ਇਹਨੂੰ ਪਰਮਿੰਦਰ ਨੂੰ ਕਿਸੇ ਅਕਾਲੀ ਨੇ ਨਹੀਂ ਝੱਲਣਾ, ਕਦੀ ਸੁਖਬੀਰ ਨੇ ਇਹਨੂੰ ਖੜਾ ਨਹੀਂ ਹੋਣ ਦੇਣਾ। ਅਸੀਂ ਕਹਿੰਦੇ ਆ ਆਓ ਸਾਡੇ ਨਾਲ, ਔਰ ਜਿਹੜੀ ਤੁਹਾਡੀ ਉਹਨਾਂ ਨੇ ਤੋਹੀਨ ਕਰਨ ਦੀ ਕੀਤੀ ਆ, congress ਤੁਹਾਡੀ ਇੱਜ਼ਤ ਬਹਾਲੀ ਕਰੇਗੀ।
ਬਹੁਤ ਬਹੁਤ ਹਲਕੇ ਆ ਸਾਡੇ ਕੋਲ,
I am giving it through the call through the media. Basically Parminder ਇੱਕ ਸ਼ਰੀਫ ਆਦਮੀ ਆ।
ਸਾਡੇ ਕੋਲ ਬਹੁਤ ਸੀਟਾਂ ਨੇ ਔਰ ਵਧੀਆ ਆਊਗਾ, ਅਸੀਂ welcome ਕਰਾਂਗੇ। ਬੇਟਾ, ਜਦੋਂ ਕਹਿੰਦੇ ਉਖਲੀ ਸੰਦਈ ਦਾ ਮੂਲੇ ਤੋਂ ਨਹੀਂ ਡਰੀਦਾ, ਜੇ ਉਹ ਲਹਿਰਾ ਲੈ ਲੈਣਗੇ ਅਸੀਂ ਉਹ ਤੋਂ ਹੋਰ ਖੋਲਾਂਗੇ।
Shiromani Akali Dal ਨੇ parminder dhindsa ਦੇ ਨਾਲ ਜ਼ਿਆਦਤੀ ਕੀਤੀ ਹੈ। ਪਰਮਿੰਦਰ ਨੂੰ ਕਿਸੇ ਅਕਾਲੀ ਨੇ ਨਹੀਂ ਝੱਲਣਾ ਤੇ ਸੁਖਬੀਰ ਬਾਦਲ ਕਦੇ ਵੀ ਪਰਮਿੰਦਰ ਨੂੰ ਖੜਾ ਨਹੀਂ ਹੋਣ ਦੇਣਗੇ। ਅਸਲ ਵਿੱਚ ਪਰਮਿੰਦਰ ਬੇਹੱਦ ਸ਼ਰੀਫ ਹੈ। ਇਹ ਕਹਿੰਦੇ ਹੋਏ ਕਾਂਗਰਸੀ ਵਿਧਾਇਕ ਤੇ sangrur ਤੋਂ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਨੇ ਮੀਡੀਆ ਦੇ ਰਾਹੀਂ ਢੀਂਡਸਾ ਪਰਿਵਾਰ ਨੂੰ congress ਵਿੱਚ ਆਉਣ ਦਾ ਸੱਦਾ ਦਿੱਤਾ ਹੈ ਤੇ ਯਕੀਨ ਦਿਵਾਇਆ ਹੈ ਕਿ congress ਉਹਨਾਂ ਦਾ ਪੂਰਾ ਮਾਨ ਸਨਮਾਨ ਕਰੇਗੀ। ਇਸ ਦੌਰਾਨ ਸੀਨੀਅਰ ਕਾਂਗਰਸੀ ਲੀਡਰ ਤੇ ਸਾਬਕਾ ਮੁੱਖ ਮੰਤਰੀ Punjab bibi rajinder kaur bhattal ਨੇ ਵੀ ਖਹਿਰਾ ਦੇ ਇਸ ਬਿਆਨ ਦੇ ਵਿੱਚ ਹਾਮੀ ਭਰੀ।
ਪਰਮਿੰਦਰ ਦੇ ਨਾਲ ਜ਼ਿਆਦਤੀ ਹੋਏ, ਇਹਦੇ ਕੋਲ ਇਹਦੇ ਕੋਲ ਇੱਕ ਕਾਰਨ ਹੈ ਟੂ ਡਿਫੈਕਟ। ਮੈਂ ਤਾਂ ਤੁਹਾਡੇ ਜ਼ਰੀਏ ਕਹੂੰਗਾ ਕਿ ਢੀਂਡਸਾ ਸਾਹਿਬ ਤਾਂ ਹੁਣ ਬਹੁਤ ਸਾਡੇ ਸਤਿਕਾਰਯੋਗ ਨੇ, ਬਜ਼ੁਰਗ ਨੇ। ਇਹਨੂੰ ਪਰਮਿੰਦਰ ਨੂੰ ਕਿਸੇ ਅਕਾਲੀ ਨੇ ਨਹੀਂ ਝੱਲਣਾ, ਕਦੀ ਸੁਖਬੀਰ ਨੇ ਇਹਨੂੰ ਖੜਾ ਨਹੀਂ ਹੋਣ ਦੇਣਾ। ਸਾਡਾ ਅਗਰ ਮੈਡਮ ਮੇਰੇ ਨਾਲ ਸਾਥ ਦੇਣਗੇ, ਅਸੀਂ ਉਹਨਾਂ ਨੂੰ ਕਹਿੰਦੇ ਕਿ ਸਾਡਾ ਸਾਥ ਦਿਓ, ਆਓ ਸਾਡੇ ਨਾਲ।
ਆ ਜੇ welcome ਕਰਾਂਗੇ।
ਆ ਸੁਣੋ ਗੱਲ ਬੀਬੀ, ਅਸੀਂ ਕਹਿੰਦੇ ਆ ਆਓ ਸਾਡੇ ਨਾਲ, ਔਰ ਜਿਹੜੀ ਤੁਹਾਡੀ ਉਹਨਾਂ ਨੇ ਤੋਹੀਨ ਕਰਨ ਦੀ ਕੀਤੀ ਆ, congress ਤੁਹਾਡੀ ਇੱਜ਼ਤ ਬਹਾਲੀ ਕਰੇਗੀ।
ਬਹੁਤ ਬਹੁਤ ਹਲਕੇ ਆ ਸਾਡੇ ਕੋਲ।
I am giving it through the call through the media, ਕਿਉਂਕਿ ਬੇਸਿਕਲੀ ਪਰਮਿੰਦਰ ਇੱਕ ਸ਼ਰੀਫ ਆਦਮੀ ਆ।
ਦੇਖੋ, ਉਹਨਾਂ ਦਾ ਅਸੀਂ ਕਿਹਾ ਹੈ, ਮਰਜ਼ੀ ਤਾਂ ਉਹਨਾਂ ਦੀ ਹੈ, ਇਹ ਨਹੀਂ ਕੋਈ ਆਖਣ ਮੈਨੂੰ ਸੱਦਾ ਦਿੰਦੇ ਮੈਂ ਜਾਣਾ ਨਹੀਂ। ਅਸੀਂ ਤਾਂ ਇਹ ਕਹਿੰਦੇ ਆ, ਜੇ ਤੁਸੀਂ ਕਿਸਾਨ ਕੁੱਟਣ ਵਾਲੀ ਪਾਰਟੀ ਵਿੱਚ ਬੀਜੇਪੀ 'ਚ ਰਹੇ ਹੋ ਤਾਂ ਅੱਜ ਕਿਸਾਨਾਂ ਵਾਸਤੇ ਲੜਨ ਵਾਸਤੇ ਰਾਹੁਲ ਗਾਂਧੀ ਜੀ ਇੱਥੇ ਆਏ ਸੀ ਟਰੈਕਟਰ ਦੇ ਉੱਤੇ ਲੈ ਕੇ, ਤੇ ਜੇ ਉਹਨਾਂ ਦਾ ਮਨ ਹੋਵੇ, ਇਰਾਦਾ ਹੋਵੇ, ਸਾਡੇ ਕੋਲ ਬਹੁਤ ਸੀਟਾਂ ਨੇ ਔਰ ਵਧੀਆ ਆਊਗਾ, ਅਸੀਂ welcome ਕਰਾਂਗੇ।
ਜੇ ਲਹਿਰੇ ਤੇ ਉਹਨਾਂ ਨੇ ਗਰਾਰੀ ਅੜਾ ਲਈ ਵੀ ਦੋ ਹਜ਼ਾਰ ਸਤਾਈ ਚ ਮੈਂ ਲਹਿਰੇ ਤੋਂ ਲੜੂੰਗਾ ਫਿਰ?
ਬੇਟਾ, ਜਦੋਂ ਕਹਿੰਦੇ ਉਖਲੀ ਸੰਦਈ ਦੇ ਮੂਲੇ ਤੋਂ ਨਹੀਂ ਡਰੀਦਾ, ਜੇ ਉਹ ਲਹਿਰਾ ਲੈ ਲੈਣਗੇ ਅਸੀਂ ਉਹ ਤੋਂ ਹੋਰ ਖੋਲਾਂਗੇ।